Presents Miri Piri Gwalior. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਬੀੜ ਬਾਬਾ ਬੁੱਢਾ ਜੀ ਚਾਬਲ ਅੰਮ੍ਰਿਤਸਰ ਰੋਡ ਉੱਤੇ ਸੁਸ਼ੋਭਿਤ ਹੈ। ਬਾਬਾ ਬੁੱਢਾ ਜੀ ਨੇ ਆਪਣੇ ਜੀਵਨ ਦਾ ਸਾਰਾ ਸਮਾਂ ਇੱਥੇ ਗੁਜ਼ਾਰਿਆ। ਗੁਰੂ ਅਰਜਨ ਦੇਵ ਜੀ ਵੀ ਇਸ ਸਥਾਨ ਉੱਤੇ ਆਏ ਸਨ। ਮਾਤਾ ਗੰਗਾ ਜੀ ਨੇ, ਜੋ ਕਿ ਪੰਜਵੇਂ ਗੁਰੂ ਅਰਜਨ ਸਾਹਿਬ ਜੀ ਦੀ ਪਤਨੀ ਸਨ, ਉਹਨਾਂ ਨੇ ਪੁੱਤ ਪ੍ਰਾਪਤੀ ਦੀ ਇੱਛਾ ਜਤਾਈ। ਗੁਰੂ ਜੀ ਨੇ ਸਮਾਂ ਨੂੰ ਧਿਆਨ ਰੱਖਦੇ ਗੰਗਾ ਜੀ ਨੂੰ ਸਬਰ ਦਿੱਤਾ ਕਿ ਤੁਹਾਡੀ ਬੇਨਤੀ ਉਚਿਤ ਹੈ, ਪ੍ਰਭੂ ਕਿਰਪਾ ਵੱਲੋਂ ਉਹ ਵੀ ਪੂਰੀ ਹੋਵੇਗੀ। ਜਿਸ ਉੱਤੇ ਗੁਰੂ ਅਰਜਨ ਦੇਵ ਜੀ ਨੇ ਉਹਨਾਂ ਨੂੰ ਬਾਬਾ ਬੁੱਢਾ ਜੀ ਵੱਲੋਂ ਪੁੱਤ ਦੀ ਦਾਤ ਮੰਗਣ ਦਾ ਸੁਝਾਅ ਦਿੱਤਾ। ਇੱਥੇ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਬਾਬਾ ਬੁੱਢਾ ਜੀ ਉਹ ਮਹਾਂਪੁਰਖ ਹਨ ਜਿਨ੍ਹਾਂ ਨੂੰ ਪਹਿਲੇ ਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਲੈ ਕੇ ਛੇਵੇਂ ਗੁਰੂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸੇਵਾ ਕਰਨ ਦਾ ਅਵਸਰ ਪ੍ਰਾਪਤ ਹੋਇਆ। ਮਾਤਾ ਗੰਗਾ ਜੀ ਨੇ ਸਵਾਦਿਸ਼ਟ ਭੋਜਨ ਤਿਆਰ ਕਰਵਾਇਆ ਅਤੇ ਆਪਣੀ ਦਾਸੀਆਂ ਦੇ ਨਾਲ ਗਾਜੇ ਬਾਜੇ ਦੇ ਨਾਲ ਪਾਲਕੀ ਵਿੱਚ ਬੈਠ ਕੇ ਬਾਬਾ ਜੀ ਦੇ ਦਰਸ਼ਨ ਕਰਨ ਗਏ। ਪਰ ਬਾਬਾ ਜੀ ਨੇ ਭੋਜਨ ਸਵੀਕਾਰ ਕਰਨ ਵੱਲੋਂ ਇਨਕਾਰ ਕਰ ਦਿੱਤਾ। ਬਾਅਦ ਵਿੱਚ ਮਾਤਾ ਜੀ ਨੇ ਆਪ ਮਿੱਸੀ ਰੋਟੀ ਬਣਾ ਕੇ ਅਤੇ ਪਿਆਜ਼ ਨਾਲ ਲੈ ਕੇ ਅਤੇ ਨੰਗੇ ਪੈਰ ਸਿਰ ਉੱਤੇ ਸ਼੍ਰੀ ਬੀੜ ਸਾਹਿਬ ਜੀ ਨੂੰ ਚੁੱਕ ਕੇ ਪੈਦਲ ਗਏ ਅਤੇ ਬਾਬਾ ਜੀ ਦੇ ਦਰਸ਼ਨ ਕੀਤੇ। ਬਾਬਾ ਬੁੱਢਾ ਜੀ ਬਹੁਤ ਖੁਸ਼ ਹੋਏ ਅਤੇ ਮਾਤਾ ਜੀ ਨੂੰ ਪੁੱਤ ਦਾ ਅਸ਼ੀਰਵਾਦ ਦਿੱਤਾ ਅਤੇ ਉਹਨਾਂ ਨੂੰ ਕਿਹਾ, ਜਿਸ ਤਰ੍ਹਾਂ ਅਸੀਂ ਮਿੱਸੀ ਰੋਟੀ ਖਾਂਦੇ ਸਮਾਂ ਪਿਆਜ਼ ਨੂੰ ਮੁੱਕਾ ਮਾਰ ਕੇ ਤੋੜਿਆ ਹੈ, ਠੀਕ ਉਸੀ ਤਰ੍ਹਾਂ ਉਹਨਾਂ ਦਾ ਪੁੱਤ ਮਹਾਨ ਯੋਧਾ ਹੋਵੇਗਾ ਅਤੇ ਉਹ ਮੁਸਲਮਾਨਾਂ ਦੇ ਸਿਰ ਨੂੰ ਉਸੀ ਤਰ੍ਹਾਂ ਕੁਚਲ ਦੇਵੇਗਾ ਜਿਵੇਂ ਅਸੀਂ ਪਿਆਜ਼ ਨੂੰ ਕੁਚਲਿਆ ਸੀ। ਅਤੇ ਬਾਅਦ ਵਿੱਚ ਮਾਤਾ ਜੀ ਅਤੇ ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਪੁੱਤ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਅਸ਼ੀਰਵਾਦ ਪ੍ਰਾਪਤ ਹੋਇਆ। ਸਿੱਖਾਂ ਦੇ ਛੇਵੇਂ ਗੁਰੂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਹੋਇਆ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੁਗਲਾਂ ਦੇ ਨਾਲ ਚਾਰ ਯੁੱਧ ਲੜੇ ਅਤੇ ਚਾਰਾਂ ਵਿੱਚ ਫਤਿਹ ਹਾਸਲ ਕੀਤੀ।
Waheguru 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 Waheguru.
Waheguru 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 Waheguru.